जय भोलेनाथ दोस्तों भोलेनाथ ਦੇ ਭਗਤ ਵੀ ਹਰ ਥਾਂ ਤੇ ਰੰਗ ਬੰਨ੍ਹ ਦਿੰਦੇ ਨੇ ਮੈਟਰੋ ਦੇ ਵਿੱਚ भोलेनाथ ਦੇ ਭਜਨ ਚੱਲ ਰਹੇ ਨੇ ਤੇ ਸਾਰਿਆਂ ਜਿੰਨੇ ਵੀ ਲੋਕ ਬੈਠੇ ਨੇ ਸਾਰਿਆਂ ਨੇ ਵੀਡੀਓ ਬਣਾਉਣੀ ਵੀ ਸ਼ੁਰੂ ਕਰਤੀ ਤੇ ਨਾਲ ਨਾਲ ਭਜਨ ਗਾਉਣਾ ਵੀ ਸ਼ੁਰੂ ਕਰਤਾ ਪਹਿਲਾਂ ਆਪਾਂ ਵੀਡੀਓ ਦੇਖਦੇ ਆਂ ਜਲਦੀ ਜਲਦੀ ਵੀਡੀਓ ਸ਼ੇਅਰ ਕਰਨੀ ਆ ਜੈ ਭੋਲੇਨਾਥ ਲਿਖਣਾ ਕਮੈਂਟਾਂ ਦੇ ਵਿੱਚ ਤੇ ਹਰ ਇੱਕ ਭਗਤ ਤੱਕ ਪਹੁੰਚਾ ਦਿਓ ਕਿ ਭੋਲੇ ਦੇ ਭਗਤ ਵੀ ਨਿਰਾਲੇ ਨੇ ਭੋਲੇ ਦੀ ਤਰ੍ਹਾਂ ਤਾਂ ਦੋਸਤੋ ਜਿੱਥੇ ਜਾਂਦੇ ਨੇ ਰੰਗ ਬੰਨ੍ਹ ਦਿੰਦੇ ਨੇ ਆਓ ਪਹਿਲਾਂ ਵੀਡੀਓ ਦੇਖਦੇ ਆਂ ਵੀਡੀਓ ਜਲਦੀ ਜਲਦੀ ਸ਼ੇਅਰ ਕਰਿਓ ਲਓ ਜੀ ਦੇ ਜਾਉਂਦੇ ਮੇਰਾ ਭੋਲਾ ਨਹਾਨੇ ਭੁਲ ਕੋ ਕਿੰਦੇ ਵਿੱਚ ਬਣਾਉਂਦੇ ਤਾਂ ਦੋਸਤੋ ਭੋਲੇ ਦੇ ਭਗਤ ਨੇ ਰੰਗ ਬੰਨ ਰੱਖਿਆ ਮੈਟਰੋ ਦੇ ਵਿੱਚ ਸੋਸ਼ਲ ਮੀਡੀਆ ਤੇ ਅਕਸਰ ਵੀਡੀਓਜ਼ ਵਾਇਰਲ ਹੁੰਦੀਆਂ ਨੇ ਵੀ ਮੈਟਰੋ ਦੇ ਵਿੱਚ ਭਜਨ ਗਾਉਂਦੇ ਹੋਏ ਜਿਹੜੇ ਸੰਗਤ ਸ਼ਰਧਾਲੂ ਹੁੰਦੇ ਨੇ ਉਹ ਅਕਸਰ ਨਜ਼ਰ ਆਉਂਦੇ ਨੇ ਤਾਂ ਭੋਲੇ ਦੇ ਭਗਤ ਰੰਗ ਬੰਨਦੇ ਹੋਏ ਨਜ਼ਰ ਆਏ ਤੇ ਸਾਰੇ ਵੀਡੀਓ ਵੀ ਬਣਾ ਰਿਹਾ ਨਾਲ ਨਾਲ ਭਜਨ ਵੀ ਗਾ ਰਿਹਾ ਜੈ ਭੋਲੇਨਾਥ ਲਿਖ ਕੇ ਨਾ ਵੀਡੀਓ ਸ਼ੇਅਰ ਕਰ ਦਿਓ ਵੱਧ ਤੋਂ ਵੱਧ ਕਮੈਂਟਾਂ 'ਚ ਆਪਣੀ ਰਾਏ ਸਾਂਝੀ ਕਰਿਓ ਮਿਲਦੇ ਆ ਇੱਕ ਨਵੀਂ ਵੀਡੀਓ ਦੇ ਨਾਲ ਚੈਨਲ ਨੂੰ ਕਰਿਓ ਸਬਸਕ੍ਰਾਈਬ ਧੰਨਵਾਦ